ਅਸੀਂ ਇਸ ਵੇਲੇ ਖੜੇ ਹਾਂ ਅਹਿਮਦਗੜ੍ਹ ਦੇ ਉਸ ਬੱਸ ਅੱਡੇ ਦੇ ਵਿੱਚ, ਜਿੱਥੇ ਕਦੇ ਕਿਸੇ ਸਮੇਂ ਦੇ ਵਿੱਚ ਇਹ ਰੌਣਕਾਂ ਲੱਗੀਆਂ ਹੋਈਆਂ ਹੁੰਦੀਆਂ ਸੀ। ਇੰਨੀ ਕੁ ਕਹਿ ਲਈਏ ਵੀ ਬੁੱਕਤ ਸੀ ਵੀ ਇੱਥੇ ਦੁਕਾਨਦਾਰ ਨੇ ਵੀ ਦੁਕਾਨਾਂ ਲੈਣ ਦੇ ਲਈ ਤਰਸਦੇ ਸੀ ਤੇ ਵੱਡੇ ਵੱਡੇ ਵਿਧਾਇਕਾਂ ਦੀਆਂ ਜਿਹੜੀਆਂ ਫਰਮਾਇਸ਼ਾਂ ਲਾਉਂਦੇ ਸੀ ਵੀ ਇੱਥੇ ਸਾਨੂੰ ਦੁਕਾਨ ਮਿਲ ਜਾਵੇ। ਤੇ ਐਮਸੀ ਸਾਹਿਬ, ਤੁਹਾਡੇ ਬੱਸ ਅੱਡੇ ਦਾ ਜਿਹੜਾ ਹਾਲ ਹੈ, ਕਹਿ ਲਈਏ ਬੜਾ ਤਰਸਯੋਗ ਹੋ ਗਿਆ ਹੈ। ਕਾਰਨ ਕੀ ਹੋ ਗਿਆ? ਤੁਹਾਨੂੰ ਨਹੀਂ ਤਰਸ ਆਉਂਦਾ ਵੀ ਲੋਕਾਂ ਦੇ ਉੱਤੇ, ਜਿਹੜਾ ਇੱਥੇ ਨਾ ਤਾਂ ਕੋਈ ਬੱਸ ਸਰਵਿਸ ਹੈ ਤੇ ਨਾ ਹੀ ਇੱਥੇ ਹੁਣ ਸਵਾਰੀਆਂ ਦਿਖ ਰਹੀਆਂ ਨੇ?
ਤੋਂ ਇੰਨਾ ਬੁਰਾ ਹਾਲ ਹੈ ਬੱਸ ਸਟੈਂਡ ਦਾ, ਹੁਣ ਤੁਸੀਂ ਯਕੀਨ ਮੰਨੋਗੇ ਵੀ ਬੱਸਾਂ ਅੰਦਰ ਨਹੀਂ ਆਉਂਦੀਆਂ। ਅਗਰ ਲੁਧਿਆਣੇ ਤੋਂ ਬੱਸ ਕੋਈ ਆਉਂਦੀ ਆ, ਉਹ ਸਿੱਧੀ ਮਲੇਰਕੋਟਲੇ ਸੰਗਰੂਰ ਜਾਂਦੀ ਆ, ਇੱਥੇ ਨਹੀਂ ਰੁਕਦੀ। ਅਗਰ ਇੱਧਰੋਂ ਆਉਂਦੀ ਆ ਮਲੇਰਕੋਟਲੇ ਤੋਂ, ਸਿੱਧੀ ਲੁਧਿਆਣੇ ਵੱਲ ਜਾਂਦੀ ਆ। ਕੀ ਸਾਡਾ ਸ਼ਹਿਰ ਲਵਾਰਿਸ ਸ਼ਹਿਰ ਆ? ਸਭ ਤੋਂ ਵੱਧ ਵੋਟਾਂ ਇੱਥੇ ਪੈਂਦੀਆਂ ਨੇਗੀਆਂ, ਸਭ ਤੋਂ ਵੱਧ ਪੂਰੇ ਹਲਕੇ ਦੇ ਵਿੱਚ ਸਭ ਤੋਂ ਵੱਧ ਵੋਟਾਂ ਵਾਲਾ ਸ਼ਹਿਰ ਆ ਇਹ। ਜਿਹੜਾ ਐਮਐਲਏ ਇੱਥੋਂ ਲੀਡ ਲੈਂਦਾ, ਉਹੀ ਜਿੱਤਦਾ, ਕਿਉਂਕਿ ਕਈ ਵਿਚਾਰੇ ਮਜਬੂਰੀਆਂ ਦੇ ਮਾਰੇ ਆ, ਕੋਈ ਹਰ ਬੰਦਾ ਗੱਡੀਆਂ 'ਚ ਵੀ ਨਹੀਂ ਜਾ ਸਕਦਾ। ਬੜੇ ਗਰੀਬੀ ਦੇ ਦਾਇਰਾ 'ਚ ਲੋਕ ਚੱਲ ਰਹੇ ਨੇ, ਨਹੀਂ ਦੱਸ ਸਕਦੇ ਕਿ ਸਾਡੀਆਂ ਧੀਆਂ ਭੈਣਾਂ ਜਾਂਦੀਆਂ ਨੇ ਸਵੇਰੇ, ਉਹਨਾਂ ਨੂੰ ਅਸੀਂ ਇੱਥੇ ਛੱਡ ਕੇ ਜਾਂਦੇ ਆ, ਉਹ ਅੱਗੇ ਵਿਚਾਰੀਆਂ ਕਿਵੇਂ ਜਾਣ?
ਸਾਡੇ ਵੀ ਰਿਸ਼ਤੇਦਾਰ ਆਉਂਦੇ ਆ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਰੇ ਅੱਧਾ ਅੱਧਾ ਘੰਟਾ ਵੇਟ ਕਰਕੇ ਜਾਂਦੇ ਆ ਜੀ ਉਹ। ਮੰਨ ਲਓ ਉਹਨਾਂ ਨੇ ਮਲੇਰਕੋਟਲੇ ਜਾਣਾ ਜੀ, ਪਹਿਲਾਂ ਤਾਂ ਉਰੋਂ ਵਿਚਾਰੇ ਕਿਰਾਇਆ ਲੈ ਕੇ ਜਾਂਦੇ ਆ, ਅੱਗੇ ਜਾ ਕੇ ਫੇਰ ਖੱਜਲ ਖੁਆਰ ਹੁੰਦੇ ਆ, ਉੱਥੋਂ ਜਾ ਕੇ ਫੇਰ ਹੋ ਜਾਂਦੇ ਆ ਜੀ।
ਤੇ ਤੁਸੀਂ ਵੀ ਇੱਥੋਂ ਡੇਲੀ ਆਵਾਜਾਈ ਕਰਦੇ ਹੋ, ਜਾਂਦੇ ਹੋ?
ਹਾਂਜੀ, ਜਾਂਦੇ ਆ ਜੀ, ਲੁਧਿਆਣੇ ਜਾਂਦੇ ਆ। ਪਹਿਲਾਂ ਅੱਗੇ ਤਾਂ ਇੱਥੋਂ ਚਲੇ ਜਾਂਦੇ ਸੀਗੇ, ਹੁਣ ਕਈ ਵਾਰ ਸਾਧਨ ਨਹੀਂ, ਅੱਜ ਸਾਧਨ ਹੈ ਨਹੀਂ ਸੀਗਾ ਕੋਈ, ਹੁਣ ਇੱਥੋਂ ਤੁਰ ਕੇ ਹੀ ਜਾਣਾ ਪੈਣਾ ਵਾ।
ਪੀਆਰਟੀਸੀ ਦੀਆਂ ਬੱਸਾਂ ਘੱਟੋ ਘੱਟ 100 ਤੋਂ 150 ਬੱਸ ਜਾਂਦੀ ਹੋਊਗੀ ਲੁਧਿਆਣੇ, ਲੁਧਿਆਣੇ ਤੋਂ ਇੱਧਰ 100 150 ਜਾਂਦੀ ਹੋਊ, ਕੋਈ ਉਹ ਨਹੀਂ ਆ ਰਹੀ। ਸਰਕਾਰੀ ਤਾਂ ਹੋਣੀ ਚਾਹੀਦੀ ਹੈ। ਜਿੰਨੀਆਂ ਦੁਕਾਨਾਂ ਨੇ, ਇਹਨਾਂ ਦੇ ਵੀ ਰੁਜ਼ਗਾਰ, ਇਹਨਾਂ ਦੇ ਵੀ ਬੱਚੇ ਨੇ ਯਾਰ। ਅਸੀਂ ਵੋਟਾਂ ਵੇਲੇ ਸਾਰਾ ਕੁਝ ਯਾਦ ਕਰਦੇ ਹਾਂ, ਪਰ ਜਦੋਂ ਇਹੋ ਜਿਹੇ ਮੁੱਦੇ ਹੁੰਦੇ ਨੇ ਆਮ ਗਰੀਬ ਲੋਕ ਦੇ, ਕੋਈ ਨਹੀਂ ਉਠਾਉਂਦਾ।
ਇੱਥੇ ਸਵਾਰੀ ਆਉਂਦੀ ਨਹੀਂ ਜੀ। ਸਵਾਰੀ ਤਾਂ ਤਾਂ ਬਿਠਾਵਾਂਗੇ ਜੇ ਆਊਗੀ ਬੱਸ ਉਰੇ। ਬੱਸ ਤਾਂ ਸਿੱਧੀ ਪੀੜ ਤੋਂ ਮਲੇਰਕੋਟਲਾ, ਮਲੇਰਕੋਟਲੇ ਤੋਂ ਲੁਧਿਆਣਾ ਨਿਕਲ ਜਾਂਦੀ ਹੈ।
ਸਤਿ ਸ੍ਰੀ ਅਕਾਲ ਜੀ, Punjabi Lok Channel ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਪ੍ਰਕਾਸ਼ ਸ਼ਰਮਾ ਸਵਾਗਤ ਕਰਦਾ। ਅਸੀਂ ਇਸ ਵੇਲੇ ਖੜੇ ਹਾਂ ਅਹਿਮਦਗੜ੍ਹ ਦੇ ਉਸ ਬੱਸ ਅੱਡੇ ਦੇ ਵਿੱਚ, ਜਿੱਥੇ ਕਦੇ ਕਿਸੇ ਸਮੇਂ ਦੇ ਵਿੱਚ ਇਹ ਰੌਣਕਾਂ ਲੱਗੀਆਂ ਹੋਈਆਂ ਹੁੰਦੀਆਂ ਸੀ ਤੇ ਇੱਥੇ ਸਵਾਰੀਆਂ ਦਾ ਜਿਹੜਾ ਆਉਣਾ ਜਾਣਾ ਸੀ ਤੇ ਉਹ ਵੀ ਬਹੁਤ ਜ਼ਿਆਦਾ ਸੀ। ਤਕਰੀਬਨ ਉਸ ਵੇਲੇ ਇੱਥੋਂ 10 ਤੋਂ 15 ਹਜ਼ਾਰ ਜਿਹੜੀ ਸਵਾਰੀ ਰੋਜ਼ਾਨਾ ਸਫ਼ਰ ਕਰਿਆ ਕਰਦੀ ਸੀ, ਪਰ ਇਸ ਬੱਸ ਅੱਡੇ ਦਾ ਇੰਨਾ ਕੁ ਇਸ ਵੇਲੇ ਬੁਰਾ ਹਾਲ ਹੋ ਚੁੱਕਿਆ ਕਿ ਇੱਥੇ ਜਿਹੜੀਆਂ ਬੱਸਾਂ ਵੀ ਤੁਹਾਨੂੰ ਦਿਖਾ ਦਈਏ ਕਿ ਗਿਣਵੀਆਂ ਚੁਣਵੀਆਂ ਹੀ ਆਉਂਦੀਆਂ ਨੇ ਫਿਲਹਾਲ, ਤੇ ਨਾ ਮਾਤਰ ਕਹਿ ਲਈਏ। ਕਿਸੇ ਵੇਲੇ ਇਸ ਬੱਸ ਅੱਡੇ ਦੀ ਜਿਹੜੀ ਇੰਨੀ ਕੁ ਕਹਿ ਲਈਏ ਵੀ ਬੁੱਕਤ ਸੀ ਵੀ ਇੱਥੇ ਦੁਕਾਨਦਾਰ ਨੇ ਵੀ ਦੁਕਾਨਾਂ ਲੈਣ ਦੇ ਲਈ ਤਰਸਦੇ ਸੀ ਤੇ ਵੱਡੇ ਵੱਡੇ ਵਿਧਾਇਕਾਂ ਦੀਆਂ ਜਿਹੜੀਆਂ ਫਰਮਾਇਸ਼ਾਂ ਲਾਉਂਦੇ ਸੀ ਵੀ ਇੱਥੇ ਸਾਨੂੰ ਦੁਕਾਨ ਮਿਲ ਜਾਵੇ। ਪਰ ਕਾਰਨ ਕੀ ਹੋਇਆ, ਇਸ ਬੱਸ ਅੱਡੇ ਦੇ ਵਿੱਚ ਚਹਿਲ ਪਹਿਲ ਜਿਹੜੀ ਘਟ ਗਈ ਹੈ, ਇੱਥੇ ਰੌਣਕ ਘਟ ਗਈ ਹੈ। ਇੱਥੇ ਦੇ ਲੋਕਲ ਵਸਨੀਕਾਂ ਦੇ ਨਾਲ ਗੱਲਬਾਤ ਕਰਾਂਗੇ, ਕੁਝ ਸਵਾਰੀਆਂ ਨਾਲ ਗੱਲਬਾਤ ਕਰਾਂਗੇ ਤੇ ਭਾਈ ਸਾਹਿਬ ਮੌਜੂਦ ਨੇ। ਭਾਈ ਸਾਹਿਬ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ Mohammad Aslam Afridi, MC ward number 9 Ahmedgarh ਤੋਂ।
ਜੀ, ਮੌਜੂਦਾ ਐਮਸੀ ਹੋ ਜੀ ਤੁਸੀਂ?
ਹਾਂਜੀ, ਇਨਸ਼ਾਅੱਲਾ।
ਤੇ ਐਮਸੀ ਸਾਹਿਬ, ਤੁਹਾਡੇ ਬੱਸ ਅੱਡੇ ਦਾ ਜਿਹੜਾ ਹਾਲ ਹੈ, ਕਹਿ ਲਈਏ ਬੜਾ ਤਰਸਯੋਗ ਹੋ ਗਿਆ ਹੈ। ਕਾਰਨ ਕੀ ਹੋ ਗਿਆ? ਤੁਹਾਨੂੰ ਨਹੀਂ ਤਰਸ ਆਉਂਦਾ ਵੀ ਲੋਕਾਂ ਦੇ ਉੱਤੇ, ਜਿਹੜਾ ਇੱਥੇ ਨਾ ਤਾਂ ਕੋਈ ਬੱਸ ਸਰਵਿਸ ਹੈ ਤੇ ਨਾ ਹੀ ਇੱਥੇ ਹੁਣ ਸਵਾਰੀਆਂ ਦਿਖ ਰਹੀਆਂ ਨੇ ਜੀ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ Punjabi Lok Channel ਦਾ ਮੈਂ ਬਹੁਤ ਧੰਨਵਾਦ ਕਰਦਾ ਵੀ ਤੁਸੀਂ ਸਾਡਾ ਦੁੱਖ ਸੁਣਨ ਆਏ ਹੋ ਸ਼ਹਿਰ ਦੇ ਵਿੱਚ, ਇਹ ਬਹੁਤ ਵੱਡੀ ਗੱਲ ਆ। ਔਰ ਸੈਕਿੰਡ ਗੱਲ ਮੈਂ ਇਹ ਕਰੂੰਗਾ ਵੀ ਤੁਸੀਂ ਬਿਲਕੁਲ ਸਹੀ ਸਵਾਲ ਕਰੇ ਨੇ, ਜਿਹੜਾ ਕੁਝ ਬੋਲੇ ਤੁਹਾਡਾ ਬਿਲਕੁਲ ਇੱਕ ਇੱਕ ਪੁਆਇੰਟ ਸਹੀ ਸੀ। ਜਿਵੇਂ ਜਿਵੇਂ ਵੀ ਪਹਿਲਾਂ ਤੁਸੀਂ ਬੋਲਿਆ, ਪਹਿਲਾਂ ਵਾਕਈ ਇੱਥੇ ਇਹ ਚੀਜ਼ਾਂ ਸੀਗੀਆਂ, ਪਰ ਕਾਫੀ ਲੰਬੇ ਸਮੇਂ ਤੋਂ ਪਿਛਲੇ ਤੋਂ ਇੰਨਾ ਬੁਰਾ ਹਾਲ ਹੈ ਬੱਸ ਸਟੈਂਡ ਦਾ। ਹੁਣ ਤੁਸੀਂ ਯਕੀਨ ਮੰਨੋਗੇ ਵੀ ਬੱਸਾਂ ਅੰਦਰ ਨਹੀਂ ਆਉਂਦੀਆਂ। ਅਗਰ ਲੁਧਿਆਣੇ ਤੋਂ ਬੱਸ ਕੋਈ ਆਉਂਦੀ ਆ, ਉਹ ਸਿੱਧੀ ਮਲੇਰਕੋਟਲੇ ਸੰਗਰੂਰ ਜਾਂਦੀ ਆ, ਇੱਥੇ ਨਹੀਂ ਰੁਕਦੀ। ਅਗਰ ਇੱਧਰੋਂ ਆਉਂਦੀ ਆ ਮਲੇਰਕੋਟਲੇ ਤੋਂ, ਸਿੱਧੀ ਲੁਧਿਆਣੇ ਵੱਲ ਜਾਂਦੀ ਆ। ਕਿ ਸਾਡਾ ਸ਼ਹਿਰ ਲਵਾਰਿਸ ਸ਼ਹਿਰ ਆ? ਸਭ ਤੋਂ ਵੱਧ ਵੋਟਾਂ ਇੱਥੇ ਪੈਂਦੀਆਂ ਨੇਗੀਆਂ, ਸਭ ਤੋਂ ਵੱਧ ਪੂਰੇ ਹਲਕੇ ਦੇ ਵਿੱਚ ਸਭ ਤੋਂ ਵੱਧ ਵੋਟਾਂ ਵਾਲਾ ਸ਼ਹਿਰ ਆ ਇਹ। ਜਿਹੜਾ ਐਮਐਲਏ ਇੱਥੋਂ ਲੀਡ ਲੈਂਦਾ ਉਹੀ ਜਿੱਤਦਾ। ਅੱਜ ਤੱਕ ਜਿਹੜੇ ਐਮਐਲਏ ਨੇ ਇੱਥੋਂ ਲੀਡ ਲੈਤੀ ਉਹ ਵੀ ਹਰਿਆ ਹੋਵੇ, ਮੈਨੂੰ ਤੁਸੀਂ ਰਿਕਾਰਡ 'ਚ ਦਿਖਾ ਦਿਓ ਪਿਛਲੇ 15 ਸਾਲਾਂ ਤੋਂ। ਮੈਂ ਬੇਨਤੀ ਕਰਨੀ ਚਾਹਣਾ ਵਾਂ ਵੀ ਆਮ ਲੋਕ ਬੜੇ ਪ੍ਰੋਬਲਮ ਦੇ ਵਿੱਚ ਨੇ। 4-5 ਹਜ਼ਾਰ ਯਾਤਰੀ ਡੇਲੀ ਜਾਂਦਾ, 15,000 ਤੋਂ 4-5 ਰਹਿ ਗਏ ਆ, ਕਿਉਂਕਿ ਕਈ ਵਿਚਾਰੇ ਮਜਬੂਰੀਆਂ ਦੇ ਮਾਰੇ ਆ, ਕੋਈ ਹਰ ਬੰਦਾ ਗੱਡੀਆਂ 'ਚ ਵੀ ਨਹੀਂ ਜਾ ਸਕਦਾ। ਬੜੇ ਗਰੀਬੀ ਦੇ ਦਾਇਰਾ 'ਚ ਲੋਕ ਚੱਲ ਰਹੇ ਨੇ, ਨਹੀਂ ਦੱਸ ਸਕਦੇ ਕਿ ਸਾਡੀਆਂ ਧੀਆਂ ਭੈਣਾਂ ਜਾਂਦੀਆਂ ਨੇ ਸਵੇਰੇ, ਉਹਨਾਂ ਨੂੰ ਅਸੀਂ ਇੱਥੇ ਛੱਡ ਕੇ ਜਾਂਦੇ ਆ, ਉਹ ਅੱਗੇ ਵਿਚਾਰੀਆਂ ਕਿਵੇਂ ਜਾਣ? ਇੱਥੇ ਬੱਸਾਂ ਆਉਣੀਆਂ ਚਾਹੀਦੀਆਂ ਨੇ। ਅਗਰ ਇੱਥੇ ਬੱਸਾਂ ਆਉਣਗੀਆਂ, ਪੂਰਾ ਇੱਥੇ ਰੁਜ਼ਗਾਰ ਵਧੂਗਾ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੀ ਵੀ ਬੱਸ ਲੁਧਿਆਣੇ ਨੂੰ ਜਾਵੇ ਮਲੇਰਕੋਟਲੇ ਤੋਂ, ਉਹ ਇੱਥੇ ਪੱਕੀ ਹੋ ਕੇ ਜਾਵੇ। ਉਹ ਪ੍ਰਾਈਵੇਟ ਬੱਸ ਆ ਚਾਹੇ ਉਹ ਬੱਸ ਸਰਕਾਰੀ ਬੱਸ ਆ, ਜਿਹੜੀ ਲੁਧਿਆਣੇ ਤੋਂ ਆ ਉਹ ਵੀ ਇੱਧਰ ਹੋ ਕੇ ਜਾਵੇ, ਜਿਹੜੀ ਸੰਗਰੂਰ ਜਾਣੀ ਆ ਲੁਧਿਆਣੇ ਤੋਂ, ਤਾਂ ਕਿ ਇੱਥੇ ਰੁਜ਼ਗਾਰ ਵਧੇ। ਇਹ ਬੱਸਾਂ ਵਾਲੇ ਜਿੰਨੇ ਵਿਚਾਰੇ ਬੈਠੇ ਨੇ, ਠੇਕੇ ਤੇ ਬੱਸਾਂ ਚੱਲਦੀਆਂ, ਉਹ ਬੱਸਾਂ ਦੇ ਵਿੱਚ ਇੱਕ ਇੱਕ ਸਵਾਰੀ ਨਹੀਂ ਬੈਠੀ, ਸਿੱਧੇ ਅੱਧੇ ਘੰਟੇ ਤੋਂ ਉੱਥੇ ਬੈਠੇ ਆ। ਉਸ ਤੋਂ ਬਾਅਦ ਅਗਰ ਇੱਥੇ ਆਉਣਗੇ ਬੱਸਾਂ ਵਾਲੇ ਤਾਂ ਸਾਡੇ ਆਟੋ ਦੇ ਭਰਾ ਨੇ, ਸਾਡੇ ਆਟੋ ਵਾਲੇ ਸ਼ਹਿਰ ਦੇ, ਇਹ ਪਤਾ ਨਹੀਂ ਕਿਵੇਂ ਕਿਸ਼ਤਾਂ ਤੇ ਆਟੋ ਲੈਂਦੇ ਆ ਜਾਂ ਕਿਵੇਂ ਕਿਵੇਂ ਇਹਨਾਂ ਨੇ ਕਿਸ਼ਤ ਭਰਨੀ ਹੁੰਦੀ ਹੈ, ਇਹਨਾਂ ਨੂੰ ਪਤਾ, ਇਹਨਾਂ ਦੇ ਦਿਲ ਦੀਆਂ ਗੱਲਾਂ ਨੇ, ਉਹ ਵਿਚਾਰੇ ਨਹੀਂ ਕਰ ਸਕਦੇ।
ਨਹੀਂ ਹੋ ਸਕਦਾ ਵੀ ਬੱਸਾਂ ਵਾਲਿਆਂ ਕੋਲੇ ਪਰਮਿਟ ਨਾ ਹੋਵੇ ਜੀ, ਕਿ ਬੱਸ ਕਿਸੇ ਵੀ ਦੂਸਰਾ ਪਰਪਸ ਆ ਉਹਨਾਂ ਦੇ ਵੀ ਬੱਸ ਅੱਡੇ ਅੰਦਰ ਆਉਂਦੀ ਹੀ ਨਹੀਂ। ਮੇਨ ਕਾਰਨ ਕੀ ਹੈ ਜੀ?
ਐਕਚੁਅਲ 'ਚ ਗੱਲ ਐ ਆ ਜੀ, ਪਰਮਿਟ ਜਿਹੜੇ ਹੈਗੇ ਨੇ, ਪਰਮਿਟ ਤੋਂ ਬਿਨਾਂ ਤਾਂ ਬੱਸ ਕੋਈ ਚਲਾਉਂਦੇ ਨਹੀਂ ਹੋਣਾ ਮੇਰੇ ਹਿਸਾਬ ਨਾਲ। ਪਰਮਿਟ ਤਾਂ ਹੋਣਾ ਜ਼ਰੂਰੀ ਆ, ਕਿਉਂਕਿ ਸਰਕਾਰ ਦੇ ਹੁਕਮਾਂ ਅਨੁਸਾਰ ਜੋ ਵੀ ਸਿਸਟਮ ਆ ਉਹ 'ਚ ਰਹਿ ਕੇ ਕੰਮ ਕਰਨਾ ਪੈਂਦਾ। ਦੂਸਰੀ ਗੱਲ ਇਹ ਆ ਵੀ ਪੀਆਰਟੀਸੀ ਦੀਆਂ ਬੱਸਾਂ ਘੱਟੋ ਘੱਟ 100 ਤੋਂ 150 ਬੱਸ ਜਾਂਦੀ ਹੋਊਗੀ ਲੁਧਿਆਣੇ, ਲੁਧਿਆਣੇ ਤੋਂ ਇੱਧਰ 100 150 ਜਾਂਦੀ ਹੋਊ, ਕੋਈ ਉਹ ਨਹੀਂ ਆ ਰਹੀ।
ਸਰਕਾਰੀ ਤਾਂ ਹੋਣੀ ਚਾਹੀਦੀ ਹੈ, ਪ੍ਰਾਈਵੇਟ 2 ਮਿੰਟ ਲਈ ਛੱਡ ਦਿਓ। ਪ੍ਰਾਈਵੇਟ ਵਾਲੇ ਵੀ ਸਾਡੇ ਭਰਾ ਹੀ ਨੇ, ਇਹ ਠੇਕੇ ਤੇ ਬੱਸਾਂ ਲੈਂਦੇ ਨੇ, ਡੇ ਦਾ ਕਿੰਨਾ ਕਿੰਨਾ ਠੇਕਾ ਦਿੰਦੇ ਨੇ। ਅਗਰ ਉਹ ਬੱਸਾਂ ਸਵਾਰੀਆਂ ਬਾਹਰਲੇ ਸ਼ਹਿਰਾਂ ਤੋਂ ਜਾ ਕੇ ਸਾਡੇ ਸ਼ਹਿਰ 'ਚ ਉਤਾਰਨਗੇ ਤਾਂ ਇੱਥੇ ਜਿੰਨੇ ਆਟੋ ਵਾਲੇ ਨੇ ਇਹਨਾਂ ਦਾ ਵੀ ਰੁਜ਼ਗਾਰ ਵਧੂ, ਜਿੰਨੀਆਂ ਦੁਕਾਨਾਂ ਨੇ ਇਹਨਾਂ ਦੇ ਵੀ ਰੁਜ਼ਗਾਰ ਵਧੂ, ਇਹਨਾਂ ਦੇ ਵੀ ਬੱਚੇ ਨੇ ਯਾਰ। ਅਸੀਂ ਵੋਟਾਂ ਵੇਲੇ ਸਾਰਾ ਕੁਝ ਯਾਦ ਕਰਦੇ ਹਾਂ, ਪਰ ਜਦੋਂ ਇਹੋ ਜਿਹੇ ਮੁੱਦੇ ਹੁੰਦੇ ਨੇ ਆਮ ਗਰੀਬ ਲੋਕ ਦੇ ਕੋਈ ਨਹੀਂ ਉਠਾਉਂਦਾ। ਮੇਰਾ ਅਹਿਮਦਗੜ੍ਹ ਸ਼ਹਿਰ ਦਾ ਜਾਂ ਆਲੇ ਦੁਆਲੇ ਜਿੰਨੇ ਮੇਰੇ ਭੈਣ ਭਰਾ ਰਹਿੰਦੇ ਨੇ ਸਾਰੇ ਮੇਰੇ ਆਪਣੇ ਨੇ। ਮੇਰਾ ਵਾਰਡ ਨੰਬਰ 9 ਆ, ਬਿਲਕੁਲ ਐਂਡ ਤੇ ਪੈਂਦਾ ਦਲੀਜ ਰੋਡ ਤੇ। ਔਰ ਤੁਸੀਂ ਆਏ ਹੋ, ਮੈਨੂੰ ਬੜੀ ਖੁਸ਼ੀ ਹੋਈ ਵੀ ਸ਼ਹਿਰ ਦੇ ਹੱਕ ਦੀਆਂ ਗੱਲਾਂ, ਭੈਣ ਭਰਾਵਾਂ ਦੇ ਹੱਕ ਦੀਆਂ ਗੱਲਾਂ ਕਰਨੀਆਂ ਚਾਹੀਦੀਆਂ ਨੇ ਔਰ ਮੈਂ ਹਮੇਸ਼ਾ ਇਹਨਾਂ ਦੇ ਹੱਕ ਲਈ ਖੜੂੰਗਾ। ਇੱਥੇ ਸਾਨੂੰ ਜ਼ਰੂਰਤ ਆ, ਬੱਸ ਸਟੈਂਡ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਆ, ਜਿੰਨੀਆਂ ਵੀ ਬੱਸਾਂ ਆਉਂਦੀਆਂ ਨੇ ਇੱਧਰੋਂ ਹੋ ਕੇ ਜਾਣ ਔਰ ਉੱਥੇ ਕੋਈ ਬੰਦੇ ਖੜਾਉਣ ਆਪਣੇ ਮੂਹਰੇ, ਬੱਸ ਅੱਗੇ ਜਾਵੇ ਨਾ, ਬੱਸ ਐਂਟਰ ਕਰਕੇ। ਬੜੀਆਂ ਬੱਸਾਂ ਦਾ ਸਿਸਟਮ ਆ, ਅਹਿਮਦਗੜ੍ਹ ਦਾ ਰੂਟ ਆ, ਪਰ ਉਹ ਅਹਿਮਦਗੜ੍ਹ ਦੇ ਵਿੱਚ ਨਹੀਂ ਉਤਾਰਦੇ। ਪਹਿਲਾਂ ਸਾਡੇ ਸ਼ਹਿਰ ਦੇ ਬੜੀਆਂ ਵੱਡੀਆਂ
ਪਰਚੀ ਜਿਹੜੀ ਭੀੜ ਕੱਟੀ ਜਾਂਦੀ ਹੈ ਉਰੇ ਕੱਟੀ ਜਾਵੇ ਅਹਿਮਦਗੜ੍ਹ ਦੇ ਵਿੱਚ, ਸਾਰੀਆਂ ਬੱਸਾਂ ਉਰੇ ਹੀ ਆ ਕੇ ਜਾਣਗੀਆਂ ਫਿਰ।
ਹਾਂ, ਜਿਹੜੇ ਪਰਚੀ ਕੱਟਦੇ ਨੇ, ਇਹ ਵੀ ਗੱਲ ਇਹਨਾਂ ਦੀ ਭਰਾ ਹੋਣਾ ਹੀ ਠੀਕ ਆ। ਪਰਚੀ ਵਾਲਾ ਬੰਦਾ ਹੀ ਇੱਥੇ ਬਿਠਾ ਦਿਓ, ਉਹਨਾਂ ਦੀ ਮਜਬੂਰੀ ਬਣਾ ਦਿਓ ਵੀ ਅਸੀਂ ਪਰਚੀ ਕਟਾਉਣੀ ਹੈ, ਬੱਸ ਵੀ ਅਹਿਮਦਗੜ੍ਹ 'ਚ ਹੀ ਆਊ। ਜਦੋਂ ਬੱਸ ਅਹਿਮਦਗੜ੍ਹ 'ਚ ਆਊਗੀ ਫਿਰ ਇਹਨਾਂ ਦਾ ਸਾਰਿਆਂ ਦਾ ਫਾਇਦਾ ਹੋ ਜੂ।
ਅੱਛਾ, ਤੁਸੀਂ ਮੌਜੂਦਾ ਐਮਸੀ ਦੇ ਭਰਾ ਹੋ, ਬ੍ਰਦਰ, ਕੀ ਨਾਮ ਹੈ ਜੀ?
ਯਾਦਵਿੰਦਰ ਜੀ।
ਅੱਛਾ, ਸੋਨੂੰ ਨਹੀਂ ਦੁੱਖ ਹੁੰਦਾ ਵੀ ਯਾਰ ਸਾਡੇ ਸ਼ਹਿਰ ਦਾ ਕਿਸੇ ਵੇਲੇ ਨਾਮ ਹੁੰਦਾ ਸੀ, ਜੇ ਆਪਾਂ ਨਕਸ਼ੇ ਦੇ ਉੱਤੇ ਕਹਿ ਲਈਏ ਅਹਿਮਦਗੜ੍ਹ ਨੂੰ ਸਾਰੇ ਜਾਣਦੇ ਸੀ, ਪਰ ਜੇ ਅੱਜ ਦੀ ਡੇਟ ਦੇ ਵਿੱਚ ਆਪਾਂ ਗੱਲਬਾਤ ਕਰੀਏ, ਕਿਸੇ ਨੂੰ ਆਪਾਂ ਕਹਿ ਦਈਏ ਵੀ ਬਾਈ ਅਹਿਮਦਗੜ੍ਹ ਜਾ ਕੇ ਆਉਣਾ ਤਾਂ ਉਹ ਕੰਨਾਂ ਨੂੰ ਹੱਥ ਲਾਉਂਦਾ ਵੀ ਬਾਈ ਵੀ ਉਸ ਸ਼ਹਿਰ ਤੋਂ ਤਾਂ ਰੱਬ ਹੀ ਬਚਾਵੇ, ਕਿਉਂਕਿ ਨਾ ਤਾਂ ਕੋਈ ਬੱਸ ਸਰਵਿਸ ਆ, ਨਾ ਕੋਈ ਸਹੂਲਤਾਂ ਨੇ। ਜੇ ਦੇਖਿਆ ਜਾਵੇ ਬੱਸ ਬਾਹਰ ਦੀ ਬਾਹਰ ਮੁੜ ਜਾਂਦੀ ਹੈ।
ਬਿਲਕੁਲ ਵੀਰੇ, ਸਹੀ ਗੱਲ ਆ ਤੁਹਾਡੀ। ਜਿਵੇਂ ਮੰਨ ਲਓ ਸਾਡੇ ਵੀ ਰਿਸ਼ਤੇਦਾਰ ਆਉਂਦੇ ਆ ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ, ਉਰੇ ਅੱਧਾ ਅੱਧਾ ਘੰਟਾ ਵੇਟ ਕਰਕੇ ਜਾਂਦੇ ਆ ਜੀ ਉਹ। ਮੰਨ ਲਓ ਉਹਨਾਂ ਨੇ ਮਲੇਰਕੋਟਲੇ ਜਾਣਾ ਜੀ, ਪਹਿਲਾਂ ਤਾਂ ਉਰੋਂ ਵਿਚਾਰੇ ਕਿਰਾਇਆ ਲੈ ਕੇ ਜਾਂਦੇ ਆ, ਅੱਗੇ ਜਾ ਕੇ ਫੇਰ ਖੱਜਲ ਖੁਆਰ ਹੁੰਦੇ ਆ, ਉੱਥੋਂ ਜਾ ਕੇ ਫੇਰ ਹੋ ਜਾਂਦੇ ਆ ਜੀ। ਬਹੁਤ ਜ਼ਿਆਦਾ ਮੁਸ਼ਕਲ ਆ, ਵੱਡੇ ਭਰਾ ਨੇ ਡਬਲ ਕਿਰਾਇਆ ਲਾਉਣਾ ਪੈਂਦਾ ਜੀ ਬਹੁਤ।
ਡਬਲ ਕਿਰਾਇਆ ਲਾਉਣਾ ਪੈਂਦਾ।
ਹੁਣ ਮੰਨ ਲਓ ਵਿੱਚ ਗਰੀਬ ਲੋਕ ਨੇ ਜੀ, ਕਿੱਥੋਂ ਉਹ ਕਰਨਗੇ ਜੀ? ਬਹੁਤ ਜ਼ਿਆਦਾ ਪ੍ਰੋਬਲਮ ਆ ਜੀ, ਬੱਸ ਹੋਣੀ ਚਾਹੀਦੀ ਹੈ ਅਹਿਮਦਗੜ੍ਹ ਦੇ ਵਿੱਚ।
ਤੇ ਦੇਖਿਆ ਜਾਵੇ ਵੀ ਇੱਥੇ ਜਿਹੜੇ ਆਟੋ ਵਾਲੇ ਭਰਾ, ਤੁਸੀਂ ਆਟੋ ਚਾਲਕ ਹੋ ਜੀ?
ਹਾਂਜੀ, ਮੈਂ ਆਟੋ ਚਲਾਉਣਾ ਜੀ।
ਤੇ ਤੁਹਾਡਾ ਫਿਰ ਜਿਹੜਾ ਰੁਜ਼ਗਾਰ ਹੈ ਉਹਦੇ ਤੇ ਕਿੰਨੀ ਕੁ ਜੇ ਕਹਿ ਲਈਏ ਵੀ ਠੱਲ ਪੈ ਗਈ ਵੀ ਤੁਹਾਡਾ ਕੰਮ ਰੁਕ ਗਿਆ ਹੋਣਾ ਫਿਰ ਤਾਂ, ਕਿਉਂਕਿ ਸਵਾਰੀਆਂ ਹੀ ਨਹੀਂ ਜਦੋਂ ਅੰਦਰ ਆਉਣੀਆਂ।
ਹਾਂਜੀ, ਹਾਂਜੀ, ਅੱਗੇ ਅਸੀਂ 800-900 ਰੁਪਈਆ ਬਣਾ ਲੈਂਦੇ ਸੀ ਇੱਥੇ ਜੀ, ਹੁਣ 300-400 ਰੁਪਈਆ ਬਣਦਾ, ਬੱਸ ਹੀ ਨਹੀਂ ਅੰਦਰ ਆਉਂਦੀ ਜੀ ਕੋਈ।
ਫਿਰ ਇਹਦਾ ਮਤਲਬ ਇਹ ਹੋ ਗਿਆ ਵੀ ਸਾਨੂੰ ਤਾਂ ਇਹ ਸੀ ਵੀ ਹੁਣ ਤੁਸੀਂ ਜ਼ਿਆਦਾ ਕਹੋਗੇ ਵੀ ਸਾਡੀਆਂ ਸਵਾਰੀਆਂ ਵੱਧ ਗਈਆਂ ਹੋਣਗੀਆਂ, ਵੀ ਸਾਨੂੰ ਬੈਗ ਵੱਡਾ ਲੈਣਾ ਪੈਣਾ ਸੀ।
ਨਹੀਂ ਜੀ, ਨਹੀਂ ਜੀ, ਹੁਣ ਤਾਂ ਸਾਡੀਆਂ ਸਵਾਰੀਆਂ ਘਟੀਆਂ ਨੇ ਜੀ।
ਹੂੰ
ਸਾਡੀ ਬੇਨਤੀ ਇਹ ਆ ਜੀ, ਜਿਹੜੀ ਭੀੜ ਪਰਚੀ ਕੱਟੀ ਜਾਂਦੀ ਆ ਉਹ ਇੱਥੇ ਆ ਕੇ ਇੱਥੇ ਪਰਚੀ ਕੱਟੀ ਜਾਵੇ,
ਜਿਹੜੇ
ਹੂੰ
ਉਹ ਭੀੜ ਨਾ ਕੱਟੀ ਜਾਵੇ। ਜੇ ਇੱਥੇ ਪਰਚੀ ਕੱਟੀ ਜਾਊਗੀ ਜੀ ਤਾਂ ਸਾਰੀਆਂ ਬੱਸਾਂ ਉਰੇ ਆਉਣਗੀਆਂ ਜੀ, ਸਾਨੂੰ ਵੀ ਫਾਇਦਾ ਆਊਗਾ, ਦੁਕਾਨਦਾਰਾਂ ਨੂੰ ਵੀ ਫਾਇਦਾ ਆਊਗਾ, ਸਭ ਨੂੰ ਫਾਇਦਾ ਆਊ ਜੀ।
ਹੁਣ ਜੇ
ਤੇ ਨੌਜਵਾਨ ਮੁੰਡੇ ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਛੋਟੇ ਭਾਈ?
ਤਰਨਜੀਤ ਜੀ।
ਤਰਨਜੀਤ।
ਹਾਂਜੀ।
ਤੇ ਤੁਸੀਂ ਵੀ ਇੱਥੋਂ ਡੇਲੀ ਆਵਾਜਾਈ ਕਰਦੇ ਹੋ, ਜਾਂਦੇ ਹੋ?
ਹਾਂਜੀ, ਜਾਂਦੇ ਆ ਜੀ, ਲੁਧਿਆਣੇ ਜਾਂਦੇ ਆ। ਪਹਿਲਾਂ ਅੱਗੇ ਤਾਂ ਇੱਥੋਂ ਚਲੇ ਜਾਂਦੇ ਸੀਗੇ, ਹੁਣ ਕਈ ਵਾਰ ਸਾਧਨ ਨਹੀਂ, ਅੱਜ ਸਾਧਨ ਹੈ ਨਹੀਂ ਸੀਗਾ ਕੋਈ, ਹੁਣ ਇੱਥੋਂ ਤੁਰ ਕੇ ਹੀ ਜਾਣਾ ਪੈਣਾ ਵਾ। ਕਿ ਨਹੀਂ ਇੱਥੋਂ ਬੱਸ ਚੜ੍ਹਦੇ ਹੀ ਸਿੱਧਾ ਚੱਲ ਲੁਧਿਆਣੇ ਜਾ ਵੜਦੇ।
ਤੇ ਕਿਤੇ ਨਾ ਕਿਤੇ ਤੁਸੀਂ ਦੇਖ ਸਕਦੇ ਹੋ ਵੀ ਆਟੋ ਵੀ ਨੇ ਜਿਹੜੇ ਉਹ ਸ਼ਾਇਦ ਸਵਾਰੀਆਂ ਨੂੰ ਆਵਾਜ਼ਾਂ ਮਾਰ ਰਹੇ ਨੇ ਵੀ ਜਿਹੜੀ ਇਹਦੀ ਕਿਸ਼ਤ ਹੈ ਤੇ ਇਹਦੇ ਮਾਲਕ ਨੇ ਉਹ ਪਤਾ ਨਹੀਂ ਇਹਦਾ ਘਰ ਜਿਹੜਾ ਕਿਵੇਂ ਚੱਲਦਾ ਹੋਊਗਾ, ਕਿਉਂਕਿ ਸਵਾਰੀਆਂ ਤੋਂ ਬਿਨਾਂ ਜਿਹੜਾ ਇਹ ਆਟੋ ਹੈ ਤੇ ਇੱਥੇ ਖੜਾ, ਪਰ ਇਸ ਦੇ ਵਿੱਚ ਸਵਾਰੀਆਂ ਹੋਣੀਆਂ ਚਾਹੀਦੀਆਂ ਸੀ। ਕਿਤੇ ਨਾ ਕਿਤੇ ਘਾਟ ਜਿਹੜੀ ਵੱਡੀ ਜ਼ਰੂਰ ਹੈ। ਤੇ ਇੱਥੇ ਹੋਰ ਵੀ ਜਿਹੜੇ ਵਿਅਕਤੀ ਨੇ ਸ਼ਾਇਦ ਉਹਨਾਂ ਨਾਲ ਵੀ ਗੱਲਬਾਤ ਕਰਦੇ। ਤੁਸੀਂ ਵੀ ਆਟੋ ਵਾਲੇ ਹੋ ਜੀ? ਤੇ ਫਿਰ ਸਵਾਰੀਆਂ ਦਾ ਕਿਵੇਂ ਤੁਹਾਡੇ ਨਾਲ ਹੁੰਦਾ ਜੀ?
ਇੱਥੇ ਸਵਾਰੀ ਆਉਂਦੀ ਨਹੀਂ ਜੀ, ਸਵਾਰੀ ਤਾਂ ਤਾਂ ਬਿਠਾਵਾਂਗੇ ਜੇ ਆਊਗੀ ਬੱਸ ਉਰੇ। ਬੱਸ ਤਾਂ ਸਿੱਧੀ ਪੀੜ ਤੋਂ ਮਲੇਰਕੋਟਲਾ, ਮਲੇਰਕੋਟਲੇ ਤੋਂ ਲੁਧਿਆਣਾ ਨਿਕਲ ਜਾਂਦੀ ਹੈ।
ਅੱਛਾ, ਹੁਣ ਮਤਲਬ ਕਿੰਨੀਆਂ ਕੁ ਸਵਾਰੀਆਂ ਡੇਲੀ ਦੀਆਂ ਜਿਹੜਾ ਤੁਸੀਂ?
ਇੱਥੇ ਜੀ ਦੋ ਦੋ ਤਿੰਨ ਤਿੰਨ ਗੇੜੇ ਲੱਗਦੇ ਨੇ ਜੀ ਬੱਸ। ਜਿਹੜੀਆਂ ਬੱਸਾਂ ਲੋਕਲ ਲਾਕ ਲਾਉਂਦੀਆਂ ਨੇ ਉਹਨਾਂ ਦੀ ਸਵਾਰੀ ਹੈ।
ਫਿਰ ਗੇੜੇ ਦੇ ਫਿਰ ਤੁਸੀਂ ਜੇ 20 ਰੁਪਏ ਨੇ ਉਹ ਤਾਂ 20 ਰੱਖਾਂਗੇ, ਉਹਨੂੰ 50 ਤਾਂ ਮੰਗਣੋਂ ਰਹੇ।
ਹਾਂ, ਇਹ ਨਹੀਂ ਜੀ, 50 ਨਹੀਂ ਮੰਗਦੇ ਜੀ, 20 ਮੰਗਦੇ ਆ।
ਫਿਰ ਘਰ ਦਾ ਗੁਜ਼ਾਰਾ ਮਤਲਬ ਕਿਵੇਂ?
ਘਰ ਦਾ ਗੁਜ਼ਾਰਾ ਤਾਂ ਜੀ ਹੁਣ ਹੁੰਦਾ ਹੀ ਨਹੀਂ ਹੈਗਾ। ਘਰ ਦਾ ਗੁਜ਼ਾਰਾ ਤਾਂ ਤਾਂ ਹੋਊਗਾ ਜੇ ਇੱਥੇ ਬੱਸਾਂ ਆਉਣਗੀਆਂ ਜੀ।
ਸਾਰੇ ਆਟੋ ਵਾਲੇ ਵਿਚਾਰੇ ਕਿਸ਼ਤਾਂ ਤੇ।
ਤੇ ਸਾਡੇ ਨਾਲ ਬਾਈ ਜੀ ਡਰਾਈਵਰ ਵੀ ਮੌਜੂਦ ਨੇ, ਕਿਉਂਕਿ ਬਹੁਤ ਸਮਾਂ ਹੋ ਗਿਆ ਇਹਨਾਂ ਨੂੰ ਵੀ ਸ਼ਾਇਦ ਇੱਥੇ ਬੱਸ ਚਲਾਉਂਦੇ ਨੂੰ। ਬਾਈ ਜੀ, ਕੋਈ ਗੱਲ ਨਹੀਂ, ਅਸੀਂ ਸਿਰਫ ਇਹ ਜਾਣਨਾ ਚਾਹੁੰਦੇ ਹਾਂ ਵੀ ਪਹਿਲਾਂ ਵਾਲੇ ਸਮੇਂ ਦੇ ਵਿੱਚ ਤੇ ਹੁਣ ਵਾਲੇ ਸਮੇਂ ਦੇ ਵਿੱਚ ਕਿੰਨੀ ਕੁ ਤਬਦੀਲੀ ਦੇਖਣ ਨੂੰ ਮਿਲੀ, ਕਿਉਂਕਿ ਪਹਿਲਾਂ ਜਿਹੜੀਆਂ ਤੁਹਾਡੀਆਂ ਬੱਸਾਂ ਸੀ ਭਰ ਭਰ ਜਾਂਦੀਆਂ ਸੀ ਤੇ ਇਸ ਵੇਲੇ ਤੁਹਾਡੀ ਬੱਸ ਦੇ ਵਿੱਚ ਸਵਾਰੀ ਹੀ ਕੋਈ ਨਹੀਂ ਹੈਗੀ।
ਹਾਂਜੀ ਹਾਂ, ਸਵਾਰੀ ਹੈ ਨਹੀਂ ਜੀ, ਭੁੱਖ ਮਰੀ ਆ। ਹੋਰ ਜੀ, ਬੁਰਾ ਹਾਲ ਆ, ਦੇਖ ਲਓ ਤੁਹਾਡੇ ਸਾਹਮਣੇ ਆ। ਖੰਨੇ ਨੂੰ ਜਾਣਾ
ਤੇ ਫਿਰ ਜੇ ਇੱਕ ਦੋ ਸਵਾਰੀਆਂ ਬੈਠ ਜਾਂਦੀਆਂ ਨੇ, ਕੀ ਤੁਹਾਨੂੰ ਉਹਨਾਂ ਨੂੰ ਲੈ ਕੇ ਜਾਣਾ ਪੈਂਦਾ ਜੀ ਫਿਰ ਵੀ?
ਜਾਂਦਾ ਜੀ, ਜਾਣਾ ਪੈਂਦਾ।
ਫਿਰ ਤੇਲ ਦਾ ਕਿਵੇਂ ਚੱਲਦਾ?
ਖਰਚਾ ਹੀ ਨਹੀਂ ਪੂਰਾ ਹੁੰਦਾ ਜੀ, ਖਰਚਾ ਨਹੀਂ ਪੂਰਾ ਹੋ ਰਿਹਾ, ਦਿਹਾੜੀਆਂ ਨਹੀਂ ਮਿਲ ਰਹੀਆਂ, ਘੱਟ ਮਿਲ ਰਹੀ ਆ। ਕਰੀਏ ਕੀ ਜੀ, ਹੁਣ ਮਜਬੂਰੀ ਆ, ਕੋਈ ਹੋਰ ਕਰ ਨਹੀਂ ਸਕਦੇ।
ਤੇ ਕਿਤੇ ਨਾ ਕਿਤੇ ਗੱਲ ਕਰੀਏ ਅਫਰੀਦੀ ਜੀ, ਤੇ ਸੁਣਨ ਦੇ ਵਿੱਚ ਆਇਆ ਸੀ ਵੀ ਪਹਿਲਾਂ ਬੱਸ ਸਟੈਂਡ ਦੇ ਵਿੱਚ ਥੋੜੀ ਸਫਾਈ ਹੋਇਆ ਕਰਦੀ ਸੀ। ਮੈਂ ਤਾਂ ਜੀ ਇਹੀ ਚਾਹੁੰਦਾ ਵੀ ਜਾ ਕੇ ਦੇਖ ਕੇ ਆਈਏ ਵੀ ਉਧਰ ਹਾਲਾਤ।
ਪਹਿਲਾਂ ਆਹ ਦਿਖਾ ਦਿਓ ਜੀ, ਆਹ ਹਾਲਾਤ ਹੀ ਦਿਖਾ ਦਿਓ ਥੋੜੇ ਜਿਹੇ।
ਤੇ ਦੇਖ ਸਕਦੇ ਹੋ ਵੀ ਮੈਨੂੰ ਕਿਸੇ ਨੇ ਕਿਹਾ ਸੀ ਵੀ ਜੇ ਤਾਂ ਤੁਸੀਂ ਜਾਨ ਦੀ ਬਾਜੀ ਲਾਉਣੀ ਹੈ, ਕਿਸੇ ਜੰਗ ਜੁੰਗ ਦੇ ਵਿੱਚ ਲੜ ਕੇ ਮਰ ਜਾਓ, ਪਰ ਉਧਰ ਬਾਥਰੂਮਾਂ ਵੱਲ ਨਾ ਜਾਇਓ ਜੀ।
ਇਹ ਬੱਸ ਸਟੈਂਡ ਦਾ ਹਾਲ ਆ ਜੀ, ਦੇਖੋ।
ਤੇ ਹਾਂਜੀ
ਇਹਦੇ 'ਚ ਮੈਂ ਹੁਣ ਤੁਹਾਨੂੰ ਦੱਸਦਾ ਕੀ ਗੱਲ ਆ ਜੀ। ਇਹਦੇ ਵਿੱਚ ਗੱਲ ਇਹ ਆ, ਮੈਂ ਪਤਾ ਕਰਿਆ ਇੱਥੇ ਜੇ ਸਾਡੇ ਡਰਾਈਵਰ ਸਾਹਿਬਾਨ, ਬੱਸਾਂ ਦੇ ਮਾਲਕ ਜਿਹੜੇ ਬੈਠੇ ਨੇ, ਉਹਨਾਂ ਨੂੰ ਮੈਂ ਪੁੱਛਿਆ ਸੀਗਾ ਵੀ ਹਾਂ ਵੀ ਕੀ ਚੱਕਰ ਆ।
ਹਾਂਜੀ, ਹੂੰ
ਉਹ ਕਹਿੰਦੇ ਜੀ ਬੰਦਾ ਰੱਖ ਲੈਂਦੇ ਆ, ਉਹ ਵਿਚਾਰਾ ਸਫਾਈ ਕਰਦਾ, ਸਵੇਰੇ ਆ ਕੇ ਪੈਸੇ ਦੇਣੇ ਨਹੀਂ।
ਹੂੰ
ਕੌਣ ਕੰਮ ਕਰੂ ਬਿਨਾਂ ਪੈਸੇ ਤੋਂ ਜੀ?
ਹੂੰ
ਤੁਸੀਂ ਆਪਣੇ ਪੈਸੇ ਦਿਓ ਲੇਬਰ ਨੂੰ, ਗਰੀਬ ਬੰਦਾ ਉਹਦਾ ਹੀ ਵਿਚਾਰੇ ਦਾ ਪਰਿਵਾਰ ਆ, ਕਿੰਨੀ ਉਹਦੀ ਲੱਖ ਰੁਪਏ ਤਨਖਾਹ ਹੋਊ, 5-4 ਹਜ਼ਾਰ ਰੁਪਏ ਤਨਖਾਹ ਨਹੀਂ ਹੋਣੀ, ਮਹੀਨੇ ਸਫਾਈ ਕਰਦਾ ਹੋਊ, ਉਹਦਾ ਹੀ ਪਿੱਛੇ ਪਰਿਵਾਰ ਆ ਨਾ, ਵਿਆਹ ਹੋਇਆ ਵਿਚਾਰਾ, ਉਹ ਵੀ ਉਹਨਾਂ ਨੂੰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਉਹ ਸਫਾਈ ਤਾਂ ਹੀ ਕਰੂਗਾ ਜਦੋਂ ਤੁਹਾਨੂੰ ਕੋਈ ਮਤਲਬ ਹੀ ਨਹੀਂ ਹੋਊਗਾ ਕਿਹੜਾ ਬੰਦਾ ਇੰਨੀ ਸੇਵਾ ਕਰਦਾ, ਹਰ ਬੰਦੇ ਦਾ ਪਰਿਵਾਰ ਆ।
ਹੂੰ ਬਿਲਕੁਲ ਜੀ।
ਇਸ ਲਈ ਮੇਰੀ ਬੇਨਤੀ ਆ ਵੀ ਉਹਨਾਂ ਨੂੰ ਪਰਫੈਕਟ ਤੌਰ ਤੇ ਉਹਨਾਂ ਦੀ ਹਰ ਮਹੀਨੇ ਸੈਲਰੀ ਪਾਉਣ, ਤਾਂ ਕਿ ਇੱਥੇ ਆਏ ਬੰਦੇ ਨੂੰ ਵੀ ਪਤਾ ਲੱਗੇ ਵੀ ਅਸੀਂ ਬੱਸ ਸਟੈਂਡ ਅਹਿਮਦਗੜ੍ਹ ਜਾ ਕੇ ਆਏ ਆ।
ਹੂੰ
ਇਹਦੇ ਸਾਡੇ ਸਾਰੇ ਸ਼ਹਿਰ ਦੀ ਇੱਜ਼ਤ ਵੱਧਦੀ ਆ।
ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਦੇ ਕੋਲੋਂ, ਕਿਉਂਕਿ ਇਹ ਉਹ ਸ਼ਹਿਰ ਆ ਜਿੱਥੇ ਆ ਕੇ ਜੇ ਕੋਈ ਲੀਡਰ ਆ ਕੇ ਕਹਿ ਦੇਵੇ ਵੀ ਇਸ ਸ਼ਹਿਰ ਨੇ ਮੇਰੇ ਸਿਰ ਦੇ ਉੱਤੇ ਹੱਥ ਰੱਖ ਦਿੱਤਾ ਤਾਂ ਉਹ ਜਿੱਤਦਾ ਹੀ ਜਿੱਤਦਾ ਜੀ।
ਟੈਂਡਰ ਵੀ ਆਇਆ ਸੀ ਜੀ ਇਹਦਾ।
ਤੇ ਹੁਣ ਮੰਗ ਕੀ ਕਰਦੇ ਹੋ ਸਰਕਾਰ ਦੇ ਕੋਲੋਂ ਵੀ ਇਸ ਬੱਸ ਸਟੈਂਡ ਦੇ ਹਾਲਾਤ ਨੇ ਜਿਹੜੇ ਉਹ ਸੁਧਰ ਕਿਵੇਂ ਸਕਦੇ ਨੇ?
ਅੱਜ ਦਾ ਜਿਹੜਾ ਮੈਟਰ ਆ, ਮੈਂ ਬੱਸ ਸਟੈਂਡ ਵਾਲੇ ਮੈਟਰ ਤੇ ਆਪਾਂ ਗੱਲ ਕਰਦੇ ਆ। ਮੇਰੀ ਇਹੀ ਬੇਨਤੀ ਆ ਵੀ ਦੇਖੋ, ਸਾਰੇ ਲੋਕਾਂ ਨੇ ਦੱਸਿਆ ਸੀ, ਕੋਈ ਆਪ ਤਾਂ ਫੜ ਕੇ ਨਹੀਂ ਲਿਆਂਦੇ, ਲੋਕ ਸਾਰੇ ਇੱਥੇ ਹੀ ਸੀ, ਤੁਸੀਂ ਬਾਅਦ ਚ ਚੈੱਕ ਵੀ ਕਰਾ ਲਿਓ ਜਿਹੜੀ ਦੁਨੀਆ ਇੱਥੇ ਵਿਚਾਰੀ ਦੁਖੀ ਆ। ਮੇਰੀ ਬੇਨਤੀ ਇਹੀ ਆ ਵੀ ਬੱਸਾਂ ਜਿਹੜੀਆਂ ਵੀ, ਜਿਵੇਂ ਮੁੰਡੇ ਨੇ ਦੱਸਿਆ ਸੀ, ਬੜੀ ਪੁਆਇੰਟ ਵਾਲੀ ਗੱਲ ਸੀ ਵੀ ਪਰਚੀ ਕੱਟਦੇ ਨੇ ਉੱਥੇ, ਜੇ ਉਹ ਪਰਚੀ ਕੱਟਣ ਵਾਲੇ ਨੂੰ ਤੁਸੀਂ ਅਹਿਮਦਗੜ੍ਹੋਂ ਸਾਹਮਣੇ ਰੂਮ ਬਣਿਆ ਹੋਇਆ, ਜੇ ਕੋਈ ਕਮੀ ਪੇਸ਼ੀ ਅਸੀਂ ਆਪਣੇ ਕੋਲੋਂ ਖਰਚਾ ਕਰਦੇ ਹਾਂ ਕੁਛ ਉੱਥੇ ਬਿਠਾਉਣ ਲਈ, ਉਹਦੇ ਵਿੱਚ ਲੋਕਾਂ ਦਾ ਰੁਜ਼ਗਾਰ ਤਾਂ ਵਧੂਗਾ।
ਬਿਲਕੁਲ ਜੀ,
ਜਦੋਂ ਬੱਸਾਂ ਸਾਰੀਆਂ 100 150 ਬੱਸ ਅੰਦਰ ਆਊਗੀ, ਤੁਸੀਂ ਦੇਖੋ ਆ ਚਿਹਰਿਆਂ ਤੇ ਰੌਣਕਾਂ ਆ ਜਾਣਗੀਆਂ ਵੀ ਆਟੋ ਵਾਲਿਆਂ ਦੇ, ਇੱਥੇ ਮਾਰਕੀਟ ਦੇ ਜਿੰਨੇ ਵੀ ਬੱਸ ਡਰਾਈਵਰ ਕੰਡਕਟਰ ਨੇ, ਕਿਉਂਕਿ ਚਾਰ ਪੈਸੇ ਬਣਨਗੇ। ਹੁਣ ਜਿਹੜਾ ਬੰਦਾ ਵਿਚਾਰਾ 1000 ਰੁਪਇਆ ਕਮਾ ਕੇ ਆਂਦੇ, 200-250 ਕਮਾ ਕੇ ਜਾਂਦਾ, ਖਰਚੇ ਤਾਂ ਉਹਦੇ 1000 ਵਾਲੇ ਹੀ ਨੇ ਨਾ। 200-250 ਚ ਆਪਣੀ ਜ਼ਿੰਦਗੀ ਕਿਵੇਂ ਬਤੀਤ ਕਰ ਲੂ, ਆਪਣੇ ਪਰਿਵਾਰ ਦੀਆਂ ਖੁਸ਼ੀਆਂ ਕਿਵੇਂ ਪੂਰੀਆਂ ਕਰ ਲੂਗਾ ਜੀ?
ਬਿਲਕੁਲ ਜੀ। ਪਹਿਲਾਂ ਵੀ ਹਰੇਕ ਬੱਸ ਉਰੇ ਆਉਂਦੀ ਸੀਗੀ ਜੀ ਸਰ।
ਹਾਂ,
ਪਹਿਲਾਂ ਜਿਹੜੀ ਇਦੋਂ ਪਹਿਲਾਂ ਸਰਕਾਰ ਸੀਗੀ, ਉਦੋਂ ਸਾਰਾ ਕੁਝ ਹੀ ਸਹੀ ਸੀਗਾ ਜੀ ਇੱਥੇ।
ਹੂੰ
ਆਹ ਆਉਣ ਵਾਲੀ ਜਿਹੜੀ ਹੁਣ ਸਰਕਾਰ ਮੌਜੂਦਾ ਜੀ, ਇਹਨੇ ਸਾਰਾ ਕੁਝ ਹੀ ਬੰਦ ਕਰ ਦਿੱਤਾ।
ਕਿਤੇ ਇਹ ਤਾਂ ਨਹੀਂ ਹੈਗਾ ਵੀ ਸਰਕਾਰ ਦੇ ਖਿਲਾਫ ਹੋ ਤੁਸੀਂ, ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਹੋ?
ਅਸੀਂ ਵੋਟ ਸਾਰੀ ਇਕੱਲੀ ਇਕੱਲੀ ਇਹਨੂੰ ਪਾਈ ਆ ਜੀ, ਇਹ ਗੱਲ ਨਹੀਂ ਹੈਗੀ ਵੀ
ਫਿਰ ਇੰਨਾ ਮਤਲਬ 2 ਸਾਲਾਂ ਦੇ ਵਿੱਚ ਅਜਿਹਾ ਕੀ ਹੋਇਆ ਵੀ ਮੌਜੂਦਾ ਸਰਕਾਰ ਤੋਂ ਅੱਕ ਅੱਕ ਚੁੱਕੇ ਤੁਸੀਂ?
ਸਾਰਾ ਅੱਕਣਾ ਹੀ ਆ ਜੀ। ਆ ਤੁਸੀਂ ਹਾਲਾਤ ਦੇਖ ਲਓ, ਪਹਿਲਾਂ ਤੇ ਫੁਲਵਾੜੀ ਲੱਗੀ ਹੁੰਦੀ ਸੀ, ਸਫਾਈ ਡੇਲੀ ਹੁੰਦੀ ਸੀਗੀ ਜੀ, ਵਾਟਰ ਕੂਲਰ ਚੱਲਦਾ ਸੀਗਾ, ਪਰਚੀ ਉੱਥੇ ਕੱਟੀ ਜਾਂਦੀ ਸੀ।
ਬੰਦੇ ਰੱਖੇ ਹੋਏ ਸੀ ਬਕਾਇਦਾ ਜੀ।
ਹਰੇਕ ਬੱਸ ਜਿਹੜੀ ਲੁਧਿਆਣੇ ਆਉਣੀ ਆ, ਅਹਿਮਦਗੜ੍ਹ ਦੇ ਵਿੱਚ ਦੀ ਹੋ ਕੇ ਜਾਂਦੀ ਸੀ, ਮਲੇਰਕੋਟਲੇ ਆਉਣੀ ਆ, ਉਹ ਵੀ ਇੱਧਰ ਦੀ ਹੋ ਕੇ ਜਾਂਦੀ ਸੀਗੀ ਜੀ। ਹੁਣ ਕੋਈ ਬੱਸ ਇੱਧਰ ਦੀ ਆਉਂਦੀ ਨਹੀਂ, ਸਿੱਧਾ ਬਾਈਪਾਸ ਹੀ ਨਿਕਲ ਜਾਂਦੇ ਨੇ।
ਸਾਡੇ ਐਮਐਲਏ ਤਾਂ ਇੱਕ ਵਾਰੀ ਵੀ ਨਹੀਂ ਆਏ ਹੈਗੇ ਅਹਿਮਦਗੜ੍ਹ ਦੇ ਵਿੱਚ ਜੀ।
ਤੇ ਤੁਸੀਂ ਇੱਥੇ ਕੀ ਕੋਈ ਕੰਮ ਕਰਦੇ ਹੋ ਜੀ, ਕੀ ਕਰਦੇ ਹੋ ਤੁਸੀਂ?
ਕੰਮ ਕਰਦੇ ਆ ਜੀ, ਫੈਕਟਰੀ 'ਚ ਕੰਮ ਕਰਦੇ ਆ।
ਠੀਕ ਹੈ, ਠੀਕ ਹੈ।
ਹਾਂਜੀ, ਇੱਥੇ ਅਸੀਂ ਲੋਕਲ ਹੀ ਆ। ਠੀਕ ਆ ਸਰ, ਦੇਖਦੇ ਆ ਜੀ ਹਾਲਾਤ ਇੱਥੇ ਦੇਖ ਲਓ, ਕਿਹੜੀ ਬੱਸ ਖੜੀ ਆ ਇੱਥੇ, ਕੋਈ ਸਵਾਰੀ ਦੇਖ ਲਓ, ਕਿਸੇ ਦਾ ਰੁਜ਼ਗਾਰ ਸਾਰਾ ਖਤਮ ਹੋ ਗਿਆ ਜੀ।
ਤੇ ਕਿਤੇ ਨਾ ਕਿਤੇ ਜਿਹੜਾ ਰੁਜ਼ਗਾਰ ਖਤਮ ਹੋਣ ਦੀ ਗੱਲ ਆਖੀ ਗਈ ਹੈ, ਕਿਤੇ ਨਾ ਕਿਤੇ ਇਸ ਜਿਹੜੀ ਬੱਸ ਅੱਡੇ ਦੀ ਰੌਣਕ ਹੈ ਉਹ ਖੋਹ ਲਈ ਗਈ ਹੈ। ਤੇ ਹੁਣ ਵੱਖੋ ਵੱਖ ਕਹਿ ਲਈਏ ਵੀ ਪਾਰਟੀਆਂ ਉੱਤੇ ਵੀ ਦੋਸ਼ ਲੱਗ ਰਹੇ ਨੇ, ਪਰ ਅਸੀਂ ਸਿਰਫ ਇਹੀ ਚਾਹੁੰਦੇ ਹਾਂ ਵੀ ਇਸ ਬੱਸ ਸਟੈਂਡ ਦੀ ਜਿਹੜੀ ਨੁਹਾਰ ਹੈ ਉਹ ਪਹਿਲਾਂ ਵਰਗੀ ਹੋ ਜਾਵੇ, ਚਹਿਲ ਪਹਿਲ ਇੱਥੇ ਉਹ ਪਹਿਲਾਂ ਵਰਗੀ ਹੋ ਜਾਵੇ ਤੇ ਇਸ ਬੱਸ ਅੱਡੇ ਦੇ ਵਿੱਚ ਜੋ ਇਸ ਵੇਲੇ ਵਿਰਾਨ ਪਿਆਗਾ, ਇੱਥੇ ਸਵਾਰੀਆਂ ਜਿਹੜੀਆਂ ਪਹਿਲਾਂ ਵਾਂਗ ਹੀ ਆਉਣਾ ਜਾਣਾ ਉਹਨਾਂ ਦਾ ਸ਼ੁਰੂ ਹੋ ਜਾਵੇ। ਤੇ ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਖਬਰ ਦਾ ਕਿੰਨਾ ਕੁ ਅਸਰ ਹੁੰਦਾ ਹੈ, ਸਰਕਾਰ ਦੇ ਕੰਨਾਂ ਤੱਕ ਇਹਨਾਂ ਲੋਕਾਂ ਦੀ ਆਵਾਜ਼ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਰਕਾਰ ਇਹਨਾਂ ਦੀਆਂ ਗੱਲਾਂ ਦੇ ਵੱਲ ਧਿਆਨ ਦਿੰਦੀ ਹੈ ਜਾਂ ਨਹੀਂ ਦਿੰਦੀ, ਜਾਂ ਇਹ ਉਹਨਾਂ ਦੀਆਂ ਮੁਸ਼ਕਲਾਂ ਜਿਉਂਦੀਆਂ ਤਿਉਂ ਬਣੀਆਂ ਰਹਿਣਗੀਆਂ। ਅਹਿਮਦਗੜ੍ਹ ਤੋਂ punjabi lok channel ਲਈ ਪ੍ਰਕਾਸ਼ ਸ਼ਰਮਾ ਦੀ ਕੈਮਰਾ ਪਰਸਨ ਜਗਦੀਪ ਸਿੰਘ ਦੇ ਨਾਲ ਇਹ ਵਿਸ਼ੇਸ਼ ਰਿਪੋਰਟ।